ਦੋਸਤੋ, ਸਾਰਿਆਂ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਅਵਤਾਰ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਪੁਰਬ ਤੇ ਮੈਂ ਇੱਕ ਕਵੀਸ਼ਰੀ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਜਿਸ ਦੀ ਰਚਨਾ ਕੀਤੀ ਹੈ ਮੇਰੇ ਪਰਮ ਪੂਜਨੀਕ ਗੁਰੂ ਜੀ, ਰਾਸ਼ਟਰਪਤੀ ਅਵਾਰਡ ਵਿਜੇਤਾ ਸ਼੍ਰੀ ਰੇਵਤੀ ਪ੍ਰਸ਼ਾਦ ਜੀ ਸ਼ਰਮਾ ਤਲਵੰਡੀ ਸਾਬੋ ਵਾਲਿਆਂ ਨੇ, ਕਿ ਬਾਣੀ ਗੁਰੂ ਨਾਨਕ ਦੀ ਸੱਚ ਦੇ ਰਾਹ ਤੇ ਤੁਰਨ ਸਿਖਾਵੇ। ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਗੌਰ ਫਰਮਾਇਓ। ਹੋ ਧੁੰਦ ਮਿਟ ਗਈ ਜ਼ੁਲਮਾਂ ਦੀ, ਸੱਚ ਦਾ ਸੂਰਜ ਪ੍ਰਗਟ ਹੋਇਆ। ਇਨਸਾਨੀ ਮਣਕਿਆਂ ਦਾ ਜਿਸ ਨੇ ਸਾਂਝਾ ਹਾਰ ਪਰੋਇਆ, ਉਹ ਰਹਿਬਰ ਦੁਨੀਆ ਦਾ, ਉਹ ਰਹਿਬਰ ਦੁਨੀਆ ਦਾ, ਤ੍ਰਿਪਤਾ ਮਾਂ ਦਾ ਲਾਲ ਕਹਾਵੇ। ਬਾਣੀ ਗੁਰੂ ਨਾਨਕ ਦੀ ਸੱਚ ਦੇ ਰਾਹ ਤੇ ਤੁਰਨ ਸਿਖਾਵੇ। ਕਈ ਧੋਖੇਬਾਜ਼ਾਂ ਨੇ ਰੱਬਾਂ ਦਾ ਸੀ ਜਾਲ ਵਿਛਾਇਆ, ਇੱਕ ਓੰਕਾਰ ਕਹਿ ਕੇ ਬਾਬੇ ਨਾਨਕ ਭਰਮ ਮਿਟਾਇਆ। ਹੋ ਪੰਡਤ ਹੈਰਾਨ ਗਿਆ, ਕਹਿੰਦਾ ਇਹਨੂੰ ਕੌਣ ਪੜ੍ਹਾਵੇ? ਬਾਣੀ ਗੁਰੂ ਨਾਨਕ ਦੀ ਸੱਚ ਦੇ ਰਾਹ ਤੇ ਤੁਰਨ ਸਿਖਾਵੇ। ਤੋਰਿਆ ਸੀ ਬਾਪੂ ਨੇ, ਲੈ ਜਾ 20 ਰੁਪਈਏ ਬੱਚਾ, ਲਿਆ ਨਫਾ ਖੱਟ ਕੇ ਤੇ ਜਾ ਕੇ ਕਰ ਕੋਈ ਸੌਦਾ ਸੱਚਾ। ਬੈਗ ਖੋਲ੍ਹ ਭੰਡਾਰ ਲਿਆ, ਲੰਗਰ ਲੋੜਵੰਦ ਛਕ ਜਾਵੇ। ਬਾਣੀ ਗੁਰੂ ਨਾਨਕ ਦੀ ਸੱਚ ਦੇ ਰਾਹ ਤੇ ਤੁਰਨ ਸਿਖਾਵੇ। ਕੰਮ ਸੌਂਪਿਆ ਹੱਟੀ ਦਾ ਤੇਰਾ ਕਹਿ ਕੇ ਮਾਲ ਲੁਟਾਇਆ। ਹੱਟ ਸਭ ਦੀ ਸਾਂਝੀ ਐ, ਕੱਲੇ ਨੇ ਕੀ ਕਰਨਾ ਸ਼ਰਮਾਇਆ। ਸਭ ਸਾਂਝੀਵਾਲ ਬਣ ਜੋ, ਸਭ ਸਾਂਝੀਵਾਲ ਬਣ ਜੋ, ਕੋਈ ਦੂਜਾ ਨਜ਼ਰ ਨਾ ਆਵੇ। ਬਾਣੀ ਗੁਰੂ ਨਾਨਕ ਦੀ ਸੱਚ ਦੇ ਰਾਹ ਤੇ ਤੁਰਨ ਸਿਖਾਵੇ।
ਰਾਜਿਆਂ ਨੂੰ ਸ਼ੀਂਹ ਕਹਿ ਕੇ ਵਜ਼ੀਰਾਂ ਤਾਈਂ ਆਖਿਆ ਕੁੱਤੇ, ਭੁੱਲ ਕੇ ਜੋ ਲੋਕਾਂ ਨੂੰ ਪਏ ਸੀ ਨੀਂਦ ਐਸ਼ ਦੀ ਸੁੱਤੇ। ਬਾਣੀ ਦੀ ਤਾਕਤ ਹੀ, ਬਾਣੀ ਦੀ ਤਾਕਤ ਹੀ ਠੱਗਾਂ ਨੂੰ ਅਸਲੀ ਸੱਜਣ ਬਣਾਵੇ। ਬਾਣੀ ਗੁਰੂ ਨਾਨਕ ਦੀ ਸੱਚ ਦੇ ਰਾਹ ਤੇ ਤੁਰਨ ਸਿਖਾਵੇ। ਔਰਤ ਦੀ ਜਾਤੀ ਨੂੰ ਬਾਬੇ ਕਿਹਾ ਨਾ ਮੰਦਾ ਬੋਲੋ, ਰਾਜਿਆਂ ਨੂੰ ਜਨਮ ਦਿੱਤਾ ਲੋਕੋ, ਗਿਆਨ ਦੇ ਨੇਤਰ ਖੋਲੋ। ਦਾਤੇ ਭਗਤ ਸੂਰਮੇ ਜੋ, ਦਾਤੇ ਭਗਤ ਸੂਰਮੇ ਜੋ, ਔਰਤ ਸਭ ਦੀ ਮਾਤ ਕਹਾਵੇ। ਬਾਣੀ ਗੁਰੂ ਨਾਨਕ ਦੀ ਸੱਚ ਦੇ ਰਾਹ ਤੇ ਤੁਰਨ ਸਿਖਾਵੇ। ਦੁੱਧ ਲਾਲੋ ਦੀ ਰੋਟੀ ਲਹੂ ਹੈ ਭਾਗੋ ਦੀ ਮਠਿਆਈ, ਛੱਡ ਕੇ ਰਜਵਾੜਿਆਂ ਨੂੰ ਕਾਮਿਆਂ ਨਾਲ ਦੋਸਤੀ ਪਾਈ। ਕਿਰਤੀ ਵਿੱਚ ਰੱਬ ਵਸਦਾ, ਬਾਣੀ ਬਾਬੇ ਦੀ ਫਰਮਾਵੇ। ਬਾਣੀ ਗੁਰੂ ਨਾਨਕ ਦੀ ਸੱਚ ਦੇ ਰਾਹ ਤੇ ਤੁਰਨ ਸਿਖਾਵੇ। ਤੁਸੀਂ ਕਰਨੀ ਕਿਰਤ ਦੱਸ ਗਏ, ਨਾਲੇ ਕਹਿ ਗਏ ਵੰਡ ਕੇ ਖਾਓ। ਇੱਕ ਪਿਤਾ ਹੈ ਸਾਰਿਆਂ ਦਾ, ਇੱਕ ਦੂਜੇ ਦੀ ਪੀੜ ਵੰਡਾਓ। ਗੁਣ ਉਸ ਪ੍ਰੀਤਮ ਦੇ, ਗੁਣ ਉਸ ਪ੍ਰੀਤਮ ਦੇ, ਸ਼ਰਧਾ ਨਾਲ ਰੇਵਤੀ ਗਾਵੇ। ਬਾਣੀ ਗੁਰੂ ਨਾਨਕ ਦੀ ਸੱਚ ਦੇ ਰਾਹ ਤੇ ਤੁਰਨ ਸਿਖਾਵੇ। ਬਾਣੀ ਗੁਰੂ ਨਾਨਕ ਦੀ ਸੱਚ ਦੇ ਰਾਹ ਤੇ ਤੁਰਨ ਸਿਖਾਵੇ। ਦੋਸਤੋ, ਕਵੀਸ਼ਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਮੈਂਟ ਕਰਿਓ, ਮੇਰੇ ਪੇਜ ਨੂੰ ਫੋਲੋ ਕਰਿਓ। ਮੈਂ ਤੁਹਾਡਾ ਅਤੀ ਧੰਨਵਾਦੀ ਹੋਵਾਂਗਾ। ਸ਼ੁਕਰੀਆ, ਮਿਹਰਬਾਨੀ, ਧੰਨਵਾਦ।